ਯੋਗ ਨਸ਼ਿਆ ਵਿਰੋਧ ਨੂੰ ਲੈ ਕੇ ਮਾਨਸਾ ਜ਼ਿਲ੍ਹੇ ਦੇ ਆਮ ਆਦਮੀ ਪਾਰਟੀ ਨੇ ਨਸ਼ਿਆ ਨੂੰ ਲੈ ਕੇ ਇੱਕ ਪ੍ਰੋਗਰਾਮ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਤੇ ਪੁਸ਼ਪਿੰਦਰ ਸਿੰਘ ਚੈਲ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਪੰਜਾਬ ਦੇ ਡੀਜੀਪੀ ਨੇ 31 ਮਈ ਤੱਕ ਨਸ਼ਾ ਖਤਮ ਕਰਨ ਦਾ ਐਲਾਨ ਕੀਤਾ ਹੈ ਜਿਸ ਤੇ ਚਲਦਿਆਂ ਉਸ ਨੂੰ ਇਸ ਕਮੇਟੀ ਦਾ ਕਨਵੀਨਰ ਬਣਾਇਆ ਹੈ ਅਤੇ ਮੇਰੀ 6 ਜ਼ਿਲ੍ਹਿਆਂ ਵਿੱਚ ਡਿਊਟੀ ਲਗਾਈ ਹੈ ਜਿਸ ਦੇ ਚਲਦਿਆਂ ਉਹ ਘਰ-ਘਰ ਜਾ ਕੇ ਨਸ਼ਾ ਛੁਡਾਉਣ ਲਈ ਪ੍ਰੇਰਿਤ ਕਰਨਗੇ ਉਨ੍ਹਾਂ ਨੇ ਕਿਹਾ ਕਿ ਇਸ ਨਸ਼ਾ ਛਡਾਓ ਵਿੱਚ ਆਮ ਆਦਮੀ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਅੱਜ ਅਸੀਂ ਯੁੱਧ ਨਸ਼ੇ ਵਿਰੁੱਧ ਤਹਿਤ ਜੋ ਸਾਡੀ ਸਰਕਾਰ ਤੇ ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡਾ ਕਹਿ ਸਕਦੇ ਹਾਂ ਕਿ ਯੁੱਧ ਛੇੜਿਆ ਯੁੱਧ ਨਸ਼ੇ ਵਿਰੁੱਧ ਉਹਦੇ ਤਹਿਤ ਇੱਕ ਸੰਗਠਨ ਤਿਆਰ ਕੀਤਾ ਗਿਆ ਜਿਸ ਦਾ ਨਾਮ ਹੈਗਾ ਨਸ਼ਾ ਮੁਕਤੀ ਮੋਰਚਾ ਉਹਦੇ ਤੁਸੀਂ ਪਿੱਛੇ ਬੈਨਰ ਵੀ ਦੇਖ ਸਕਦੇ ਹੋ ਮੇਰੇ ਪਿਛਲੀ ਸਾਈਡ ਲੱਗਿਆ ਨਸ਼ਾ ਮੁਕਤੀ ਮੋਰਚਾ ਉਹਦੇ ਤਹਿਤ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ ਜਿਵੇਂ ਕਿ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਤੇ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ ਸਾਨੂੰ ਇਹ ਸੰਗਠਨ ਦੀ ਜ਼ਿੰਮੇਵਾਰੀ ਦਿੱਤੀ ਆ ਤੇ ਪੰਜ ਜੋਨਾਂ ਵਿੱਚ ਵੰਡਿਆ ਮੈਨੂੰ ਮਾਲਵਾ West ਦਿੱਤਾ ਤੇ ਮਾਲਵਾ West ਦੇ ਅੱਗੇ 6 ਜ਼ਿਲ੍ਹੇ ਨੇ ਤੇ ਅੱਜ ਮੈਂ ਮਾਨਸਾ ਆਇਆ ਮੇਰਾ ਆਪਣਾ ਹੋਮ ਡਿਸਟ੍ਰਿਕਟ ਦਾ ਜਦੀ ਜ਼ਿਲ੍ਹਾ ਦਾ ਸੋ ਅੱਜ ਮਾਨਸਾ ਦੇ ਵਿੱਚ ਸਾਡੇ ਮੇਰੇ ਨਾਲ ਬੈਠੇ ਨੇ ਕੋਆਰਡੀਨੇਟਰ ਸਾਹਿਬ ਅਰਜਿੰਦਰ ਜਫਰੀ ਜੀ ਇਹ ਮਾਨਸਾ ਦੇ ਕੋਆਰਡੀਨੇਟਰ ਨੇ ਤੇ ਨਾਲ ਹੀ ਮੇਰੇ ਬੈਠੇ ਨੇ ਸਾਡੇ ਹਲਕੇ ਦੇ ਕੋਆਰਡੀਨੇਟਰ ਜਿਹੜੇ ਅਸੀਂ ਨਿਯੁਕਤ ਕੀਤੇ ਨੇ ਉਹਨਾਂ ਬਾਰੇ ਤੁਹਾਨੂੰ ਅਰਜਿੰਦਰ ਜਫਰੀ ਜੀ ਅੱਗੇ ਦੱਸਣਗੇ ਮੈਂ ਸਿਰਫ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਹਰ ਉਸ ਭੈਣ ਤੱਕ ਹਰ ਉਸ ਮਾਂ ਹਰ ਉਸ ਬਜ਼ੁਰਗ ਹਰ ਉਸ ਇਨਸਾਨ ਤੱਕ ਪਹੁੰਚਾਉਣਾ ਚਾਹੁੰਨਾ ਕਿ ਸਰਕਾਰ ਤੁਹਾਡੇ ਦਵਾਰ ਆ ਰਹੀ ਆ ਦੋ ਤਰੀਕ ਤੋਂ ਸਿਰਫ ਇੱਕੋ ਇੱਕ ਕੰਮ ਲਈ ਉਹ ਕਿਹੜਾਗਾ ਨਸ਼ਾ ਨਸ਼ੇ ਦੇ ਖਿਲਾਫ ਇਦੇ ਵਿੱਚ ਸਾਨੂੰ ਤੁਹਾਡੇ ਸਭ ਦੀ ਸਾਥ ਦੀ ਲੋੜ ਆ ਚਾਹੇ ਉਹ ਸਾਡੇ ਪੱਤਰਕਾਰ ਭਰਾ ਹੋਣ ਮੀਡੀਆ ਹੋਵੇ ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ ਚਾਹੇ ਉਹ ਕਿਸੇ ਨਾਲ ਰਿਲੇਟਡ ਕੋਈ ਮੁਖੀ ਹੋਵੇ ਉਹਨਾਂ ਦੀ ਚਾਹੇ ਉਹ ਸਰਕਾਰੀ ਅਫੀਸਰ ਹੋਣ ਚਾਹੇ ਉਹ ਪ੍ਰਾਈਵੇਟ ਹੋਣ ਇੱਥੇ ਹਰ ਇੱਕ ਇਨਸਾਨ ਦੀ ਲੋੜ ਆ ਜਿਹੜੇ ਪੋਲੀਟਿਕਲ ਵੀ ਨੇ ਨਾਨ ਪੋਲੀਟਿਕਲ ਵੀ ਨੇ ਚਾਹੇ ਕਿਸਾਨ ਨੇ ਕਿਉਂਕਿ ਜੋ ਨਸ਼ੇ ਦਾ ਅਹਿਮ ਮੁੱਦਾ ਗਾ ਇਹ ਪੂਰੀ ਦੁਨੀਆ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਇਹਨੇ ਹੱਦ ਤੱਕ ਫਲਾਇਆ ਹੋਇਆ ਨਸ਼ੇ ਦੇ ਨਾਮ ਤੇ ਜੇ ਵੇਖਿਆ ਜਾਵੇ ਪੂਰੀ ਦੁਨੀਆ ਚ ਤਰਸੱਲੀ ਮੱਚੀ ਹੋਈ ਆ ਨਸ਼ੇ ਨੂੰ ਲੈ ਕੇ ਤਾਂ ਇਹ ਪਹਿਲਾ ਸੂਬਾ ਤੇ ਪਹਿਲੀ ਸਰਕਾਰ ਤੇ ਪਹਿਲੀ ਪਾਰਟੀ ਆ ਜਿਸ ਨੇ ਇਹ ਮਨ ਬਣਾ ਲਿਆ ਕਿ ਅਸੀਂ ਅੱਜ ਆਰ ਪਾਰ ਦੀ ਲੜਾਈ ਇਹਦੇ ਖਿਲਾਫ ਲੜਾਂਗੇ ਮੈਂ ਸ਼ੁਕਰਗੁਜ਼ਾਰ ਆ ਤੇ ਸਾਨੂੰ ਮਨ ਮਹਿਸੂਸ ਹੁੰਦਾ ਕਿ ਅਸੀਂ ਉਸ ਪਾਰਟੀ ਦਾ ਹਿੱਸਾ ਬਣਿਆ ਜਿਸ ਪਾਰਟੀ ਨੇ ਅੱਜ ਜਿਹੜਾ ਚੌਥੀ ਸਟੇਜ ਤੇ ਜੇ ਕੈਂਸਰ ਵੀ ਹੋਵੇ ਨਾ ਤਾਂ ਉਹਨੂੰ ਵੀ ਮਰੀਜ਼ ਤੇ ਡਾਕਟਰ ਛੇੜਨ ਤੋਂ ਡਰਦੇ ਨੇ ਕਿ ਨਹੀਂ ਚੌਥੀ ਸਟੇਜ ਤੇ ਕੈਂਸਰ ਆ ਅਸੀਂ ਉਹਨੂੰ ਹੱਥ ਨਹੀਂ ਪਾਉਣਾ ਪਰ ਅੱਜ ਅਸੀਂ ਤਾਕੜੇ ਹੱਥੀ ਲੜਾਈ ਲੜ ਰਹੇ ਆ ਤੇ ਯੁੱਧ ਛੇੜ ਲਿਆ ਇਸ ਕੈਂਸਰ ਜਿਹੜਾ ਨਸ਼ੇ ਦਾ ਕੈਂਸਰ ਹੈ ਇਹਦੇ ਖਿਲਾਫ ਹੁਣ ਆਰ ਪਾਰ ਦੀ ਲੜਾਈ ਅਸੀਂ ਲੜਾਂਗੇ ਤੁਹਾਡੇ ਸਾਰਿਆਂ ਦੇ ਸਾਥ ਸਦਕਾ ਹੀ ਇਹ ਪੋਸੀਬਲ ਹੋ ਅਸੀਂ ਦੋ ਤਰੀਕ ਤੋਂ ਵਕ ਵਕ ਜ਼ਿਲ੍ਹਿਆਂ ਦੇ ਵਿੱਚ ਵੀਡੀਸੀ ਮੀਟਿੰਗਾਂ ਸ਼ੁਰੂ ਕਰ ਰਹੇ ਆਂਗੇ ਤੇ ਚਾਰ ਤਰੀਕ ਤਿੰਨ ਤਰੀਕ ਨੂੰ ਮਾਨਸਾ ਦੇ ਵਿੱਚ ਵੀ ਹੋਣੀ ਆ ਸੋ ਉਸ ਦੇ ਵਿੱਚ ਵੀ ਸਾਰਾ ਜ਼ਿਲ੍ਹੇ ਦੇ ਜ਼ਿੰਮੇਵਾਰ ਬੰਦੇ ਜਿਹੜੇ ਆਉਣਗੇ ਉਹਨਾਂ ਨੂੰ ਇਨਵੀਟੇਸ਼ਨ ਹੋਊਗਾ ਪ੍ਰਸ਼ਾਸਨ ਵੱਲੋਂ ਮੰਤਰੀ ਸਹਿਬਾਨ ਆਉਣਗੇ ਇਹ ਜਿਹੜਾ ਯੁੱਧਾ ਇਨੂੰ ਅਸੀਂ ਆਖਰੀ ਸਾਹ ਤੱਕ ਲੜਾਂਗੇ ਤੇ ਯਕੀਨਨ ਜਿਵੇਂ ਡੈਡ ਲਾਈਨ ਆ ਨਾ ਡੀਜੀਪੀ ਸਾਹਿਬ ਵੱਲੋਂ ਕਿ ਉਹ ਆਫੀਸਰ ਤੇ ਉਹ ਲੋਕ ਜਿਹੜੇ ਡੈਡ ਲਾਈਨਾਂ ਜਿਨ੍ਹਾਂ ਦੇ ਹਲਕਿਆਂ 'ਚ ਇਹ बिक ਰਿਹਾ ਹੈਗਾ ਜਿਨ੍ਹਾਂ ਨੇ ਨਾ ਸਖਤਾਈ ਕੀਤੀ ਜਾਂ ਫੜਿਆ ਗਿਆ ਤੁਹਾਨੂੰ ਤੇ ਸਖਤ ਕਾਰਵਾਈ ਹੋਗੀ ਦੇਖੋ ਤਿੰਨ ਸਾਲਾਂ ਤੋਂ ਲਗਾਤਾਰ ਪੁਲਿਸ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ ਜਿੱਥੇ ਵੀ ਕਮੀ ਰਹੀ ਆ ਉਹਨੂੰ ਡੀਜੀਪੀ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਠੀਕ ਹੈ ਜਿਹੜੀ ਉਹ ਡੈਡਲਾਈਨ ਦਿੱਤੀ ਆ ਤੁਸੀਂ ਸਾਰਿਆਂ ਨੇ ਸੁਣਿਆ ਬੜੇ ਸਖਤਾਈ ਨਾਲ ਕਿਹਾ ਗਿਆ ਕਿ ਕੋਈ ਵੀ ਆਫੀਸਰ ਜਾਂ ਕੋਈ ਵੀ ਐਸਾ ਇਨਸਾਨ ਜੋ ਨਸ਼ਾ ਨੂੰ ਵੇਚਦਾ ਨਸ਼ੇ ਦਾ ਸੇਵਨ ਕਰਦਾ ਜਾਂ ਉਹ ਇਹਨੂੰ ਧੰਦਾ ਬਣਾ ਛੱਡਿਆ ਬਿਜ਼ਨਸ ਕਰਦਾ ਵਪਾਰੀ ਆ ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ ਉਹ ਨਹੀਂ ਬਖਸ਼ਿਆ ਜਾਊਗਾ ਇਹ ਕਾਨੂੰਨ ਕੋਈ ਆਪਣੇ ਹੱਥ ਚ ਲਊਗਾ ਉਤੇ ਪਰਚਾ ਹੋਣੀ ਹੋਣਾਗਾ ਇਹ ਕਲੀਅਰ ਆ ਇਹਦੇ ਵਿੱਚ ਕੋਈ ਦੋਰ ਨਹੀਂ ਰਹੀ ਗੱਲ ਸਾਡੀ ਅਸੀਂ ਅਵੇਅਰਨੈਸ ਦੇ ਲਈ ਇਸ ਗਠਨ ਖੜਾ ਕੀਤਾਗਾ ਨਸ਼ਾਕ ਰੋਗ ਆ ਇਹ ਲੜਕੇ ਜਾਂ ਕਿਸੇ ਨੂੰ ਕੁੱਟ ਕੇ ਨਹੀਂ ਛਡਾ ਸਕਦੇ ਸਖਤਾਈ ਜਿਹੜੇ ਬਿਜ਼ਨਸ ਕਰਦੇ ਆ ਵਪਾਰ ਕਰਦੇ ਆ ਉਹਨਾਂ ਤੇ ਆਲਰੇਡੀ ਕਾਨੂੰਨ ਕਰ ਰਿਹਾ ਤੇ ਕਰਦਾ ਰਹੂਗਾ ਅਸੀਂ ਕੀ ਕਰਨਾ ਅਸੀਂ ਤਾਂ ਇੱਕ ਸਾਂਝਾ ਜਿਹੜਾ ਸੰਗਠਨ ਸਾਡਾ ਤਿਆਰ ਹੋਇਆ ਅਸੀਂ ਉੱਪਰ ਤੋਂ ਲੈ ਕੇ ਹੇਠਾਂ ਤੱਕ ਜ਼ਿਲ੍ਹੇ-ਜ਼ਿਲ੍ਹੇ ਤੋਂ ਹਲਕਾ-ਹਲਕੇ ਤੋਂ ਬਲਾਕ-ਬਲਾਕ ਤੋਂ ਪਿੰਡ-ਪਿੰਡ ਤੋਂ ਗਲੀ-ਗਲੀ ਤੋਂ ਘਰ ਤੱਕ ਪਹੁੰਚਣਾ ਪੂਰੇ 6 ਮਹੀਨੇ 3 ਮਹੀਨੇ 4 ਮਹੀਨੇ ਤੁਸੀਂ ਮੈਨੂੰ ਹੁਣ ਰੂਟੀਨ ਚ ਪਿੰਡਾਂ ਚ ਸ਼ਹਿਰਾਂ ਚ ਵਕ ਵਕ ਜਿਲ੍ਹਿਆਂ ਚ ਦੇਖੋਗੇ ਸਾਡੀ ਟੀਮ ਨੂੰ ਦੇਖੋਗੇ ਹੁਣ ਆਪਣਾ رابطہ ਲਗਾਤਾਰ ਹੋਊਗਾ ਸਾਡਾ ਕੰਮ ਲੋਕਾਂ ਚ ਅਵੇਅਰਨੈਸ ਲੈ ਕੇ ਆਉਣਾ ਚਾਹੀਏ ਉਹ ਨੌਜਵਾਨ ਹੋਣ ਸਾਡੀਆਂ ਭੈਣਾਂ ਸਾਡੇ ਵੀਰ ਚਾਹੇ ਉਹ ਕਾਲਜ ਕਾਲਜ ਦੇ ਵਿੱਚ ਹੋਣ ਚਾਹੇ ਉਹ ਸਕੂਲਾਂ ਦੇ ਵਿੱਚ ਹੋਣ ਕੋਈ ਵੀ ਐਸਾ ਇਨਸਾਨ ਕੋਈ ਬਜ਼ੁਰਗ ਕੁੜੀ ਮਾਂ ਅਸੀਂ ਟੱਚ ਕਰਨੇ ਵੀ ਨਹੀਂ ਰਹਿਾਂਗੇ ਜਿਹੜੇ ਕੁਝ ਸਾਡੇ ਲਈ ਕਰਨਾ ਚਾਹੁੰਦੇ ਆ ਜਿਹੜੇ ਲੜਾਈ ਦੇ ਖਿਲਾਫ ਲੜਨਾ ਚਾਹੁੰਦੇ ਦੇਖੋ ਇਹ ਯੁੱਧ ਜਦੋਂ ਯੁੱਧ ਨਾਮ ਆ ਜੇ ਨਾ ਇਟ ਮੀਨ ਜੋ ਉਹ ਬਹੁਤ ਵੱਡੀ ਗੱਲ ਆ ਕੀ ਕੋਈ ਵੀ ਚੀਜ਼ ਕਰਨੀ ਆ ਆਪਾਂ ਤਾਂ ਉਹਦੇ ਲਈ ਸਮਾਂ ਲੱਗ ਜਾਂਦਾਗਾ ਲਗਾਤਾਰ ਸਰਕਾਰ ਐਫਰਟਸ ਕਰ ਰਹੀ ਆ ਤੁਸੀਂ ਸਾਰੇ ਵੇਖ ਰਹੇ ਹੋ ਵੱਡੇ ਵੱਡੇ ਆਫੀਸਰ ਸਹਿਬਾਨ ਲੱਗੇ ਹੋਏ ਨੇ ਕੋਈ ਵੀ ਗਲਤੀ ਕਰਦਾ ਚਾਹੇ ਕੋਈ ਲੀਡਰਾ ਚਾਹੇ ਕੋਈ ਆਫੀਸਰ ਉਹ ਬਖਸ਼ਿਆ ਨਹੀਂ ਜਾ ਰਿਹਾ ਸਮਾਂ ਲੱਗਦਾਗਾ ਜਿਵੇਂ ਤੁਸੀਂ ਗੱਲ ਕੀਤੀ ਉਹ ਪਰਚੀ ਵਾਲੀ ਗੱਲ ਉਹ ਪਰਚਾ ਜਦੋਂ ਕਿਸੇ ਕੋਲੇ ਕੋਈ ਚਾਹੇ ਦੋ ਗੋਲੀਆਂ ਨੇ ਚਾਹੇ ਪੰਜ ਗੋਲੀਆਂ ਨੇ ਠੀਕ ਆ ਚਾਹੇ 10 ਗੋਲੀਆਂ ਨੇ ਕੋਈ ਅਨਲੀਗਲ ਚੀਜ਼ ਪੁਲਿਸ ਨੂੰ ਲੱਗਦੀ ਆ ਤਾਂ ਤੇ ਉਹ ਕਾਰਵਾਈ ਆਪਣਾ ਕਰਦੀ ਆ ਉਹ ਕੋਟਾਂ 'ਚ ਚੱਲਦਾਗੇ ਕੋਟਾਂ 'ਚ ਕੀ ਆ ਕਿਵੇਂ ਆ ਉਹ ਵਾਦੀ ਗੱਲ ਆ ਕਰਾ ਕਾਨੂੰਨ ਆਪਣੀ ਕਾਰਵਾਈ ਕਰਦਾ ਜਦੋਂ ਵੀ ਕੋਈ ਹੁਣ ਫੜਿਆ ਜਾਂਦਾ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਪਤਾ ਲੱਗਦਾ ਜਾਂ ਕਿਸੇ ਹੋਰ ਨੂੰ ਪਤਾ ਲੱਗਦਾ ਤੁਸੀਂ ਟੋਲ ਫ੍ਰੀ ਨੰਬਰ ਚੱਲ ਰਹੇ ਨੇ ਠੀਕ ਆ WhatsApp ਨੰਬਰ ਚੱਲ ਰਹੇ ਨੇ SSP ਸਾਹਿਬਾਨ ਥਾਣੇ ਦੇ ਮੁਖੀ ਜਾਂ ਕੋਈ ਵੀ ਹੋਰ ਤੁਹਾਨੂੰ ਲੱਗਦਾ ਸਾਡੇ ਸੰਗਠਨ ਦਾ ਕੋਈ ਮੈਂਬਰ ਲੱਗਦਾ ਤੁਸੀਂ ਨਾਲ ਰਾਬਤਾ ਕਰੋ ਕਿ ਜੇ ਤੁਹਾਨੂੰ ਲੱਗ ਰਿਹਾ ਕਿ ਗੋਰਖਦੰਦਾ ਚੱਲ ਰਿਹਾ ਤੇ ਉਹਦੇ ਤੇ ਹੁਣ ਕਾਨੂੰਨ ਜਿਹੜਾ ਹੈਗਾ ਕਿ ਉਹ ਬੜਾ ਸਖਤੀ ਰਵਈਏ ਨਾਲ ਉਹਨਾਂ ਨੂੰ ਪੇਸ਼ ਆਊਗਾ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਕੋਈ ਸਮਝ ਲਰ ਪਹਿਲਾਂ ਤੁਸੀਂ ਵੇਖਿਆ ਚਾਹੇ ਕੋਈ ਵੀ ਆ ਚਾਹੇ ਵੱਡਾ ਚਾਹੇ ਛੋਟਾ ਸਾਰੇ ਕੋਟਾਂ ਚ ਗਏ ਨੇ ਕਿਸੇ ਨੂੰ ਕਾਨੂੰਨ ਤੋਂ ਰਾਹਤ ਮਿਲੀ ਆ ਕੋਰਟ ਤੋਂ ਮਿਲੀ ਆ ਦੇਖੋ ਪੁਲਿਸ ਦਾ ਕੰਮ ਸਰਕਾਰ ਦਾ ਕੰਮ ਮਤਲਬ ਕਿ ਸਿਰਫ ਇੱਕ ਇਹ ਆਗੇ ਕੋਈ ਕੀ ਗਲਤ ਕੰਮ ਹੋ ਰਿਹਾਗਾ ਠੀਕ ਹੈ ਉਹਦੇ ਖਿਲਾਫ ਕੋਈ ਸਬੂਤ ਆਏ ਨੇ ਉੱਤੇ ਪਰਚਾ ਦੇਣਾਗਾ ਠੀਕ ਹੈ ਬਣਦੀ ਕਾਰਵਾਈ ਕਰਨੀ ਆ ਉਹ ਆਲਰੇਡੀ ਹੋ ਰਹੀ ਆ ਪਿਛਲੇ ਸਾਲਾਂ ਚ ਵੀ ਤੁਸੀਂ ਦੇਖਿਆ ਬਹੁਤੇ ਉਹਨਾਂ ਲੋਕਾਂ ਤੇ ਹੋਇਆਗਾ ਤੇ ਜਿਹੜੇ ਆਪਣੇ ਆਪ ਨੂੰ ਨਾਮੀ ਕਹਿੰਦੇ ਨੇ ਪਰ ਜੇ ਗੱਲ ਆਪਾਂ ਕਹੀਏ ਕਿ ਇੱਕ ਇਹ ਆੜ ਹੀ ਆ ਕਿ ਪਰਚੇ ਦੇ ਕੇ ਹੀ ਮਸਲਾ ਹੱਲ ਆ ਵੀ ਠੋਕ ਦੋ ਇਹਨਾਂ ਨੂੰ ਜਾਂ ਹੁਣ ਬਸ ਡੈਡ ਲੈਣੀ ਆ ਵੀ ਆਪਾਂ ਹੁਣ ਇੱਕ ਪਾਸਾ ਹੀ ਕਰਨਾ ਉਹ ਕਾਨੂੰਨ ਨੇ ਵੇਖਣਾ ਜੇ ਕਾਨੂੰਨ ਨੂੰ ਲੱਗਦਾ ਕਿ ਤਨਾ ਕਿਤੇ ਕਿ ਇੱਥੇ ਗਲਤ ਹੋ ਰਿਹਾ ਤੇ ਉਹ ਕਾਰਵਾਈ ਕਰੂਗਾ ਜਿਹੜਾ ਸਾਡਾ ਕੰਮ ਆ ਸਾਡੇ ਸੰਗਠਨ ਦਾ ਕੰਮ ਆ ਮੈਂ ਆਪਣੀ ਗੱਲ ਤਾਂ ਕਰੂਗਾ ਕਿ ਜਿਹੜੀ ਪ੍ਰੈਸ ਕਾਨਫਰੈਂਸ ਆ ਉਹ ਸਾਡੇ ਸੰਗਠਨ ਦੀ ਆ ਅਸੀਂ ਤਾਂ ਅਵੇਅਰਨੈਸ ਲਈ ਦਿਨ ਰਾਤ ਤੱਕ ਕਰਾਂਗੇ ਸੱਚੀ ਮਿਹਨਤ ਨਾਲ ਕਰਾਂਗੇ ਤਾ ਜੋ ਜਿਹੜੇ ਸਾਡੇ ਨੌਜਵਾਨ ਨੇ ਜਿਨ੍ਹਾਂ ਨੂੰ ਅੱਜ ਅਸੀਂ ਅ ਇੱਥੇ ਕਹਿ ਸਕਦੇ ਹਾਂ ਅਉਧੇ ਤੇ ਇਹਨਾਂ ਨੂੰ ਅੱਜ ਅਸੀਂ ਰੂਪ ਰੂਪ ਕਰਨਾ ਸਾਡੇ ਸਮਾਜ ਲਈ ਲੋਕਾਂ ਲਈ ਇਹ ਕੰਮ ਕਰਨਗੇ ਅਵੇਰਨੈਸ ਦਾ ਕੰਮ ਸਾਡਾ ਹੈਗਾ ਕਾਨੂੰਨ ਨੇ ਕਰਨਾ ਸਰਕਾਰ ਨੇ ਕਰਨਾ ਉਹਨਾਂ ਨੂੰ ਜੋ ਜਿਵੇਂ ਲੱਗ ਰਿਹਾ ਜਿਵੇਂ ਇਨਫੋਰਮੇਸ਼ਨ ਆਰੀ ਹੈ ਉਸੇ ਤਹਿਤ ਉਹ ਕਾਰਵਾਈਆਂ ਕਰ ਰਹੇ ਨੇ ਬਿਲਕੁਲ ਜੀ ਭਗਵੰਤ ਮਾਨ ਸਾਹਿਬ ਨਾਲ ਇਹ ਗੱਲ ਤੇ ਚਰਚਾ ਕੀਤੀ ਤੁਸੀਂ ਬਿਲਕੁਲ ਦੇਖੋ ਮੈਂ ਤੁਹਾਨੂੰ ਵਾਰ-ਵਾਰ ਇੱਕੋ ਗੱਲ ਕਹਿ ਰਹੇ ਹਾਂਗੇ ਤੇ ਡੈਡ ਲਾਈਨ ਤੁਸੀਂ ਗੱਲ ਸਮਝੋ ਸਰਕਾਰ ਦੀ ਮਨਛਾ ਇੱਕੋ ਹੀ ਆ ਕਿ ਖਤਮ ਕਰਨਾ ਤੁਸੀਂ ਸ਼ੁਕਰ ਕਰੋ ਕਿ ਪਹਿਲੀ ਇਹ ਸਰਕਾਰ ਆ ਜੀਨੇ ਮੈਂ ਪਹਿਲਾਂ ਕਿਹਾ ਸੀ ਵੀ ਜੀਨੇ ਐਫਰਟਸ ਕੀਤਾ ਕਿ ਇਸ ਕੈਂਸਰ ਨਾਮ ਦੀ ਬਿਮਾਰੀ ਨਾਲ ਚੌਥੀ ਸਟੇਜ ਤੇ ਹੁੰਦਾ ਕੋਈ ਹੱਥ ਨਹੀਂ ਪਾਉਂਦਾ ਪਰ ਅਸੀਂ ਲੜਾਈ ਲੜਨ ਲਈ ਦਰਾਂ ਦਾ ਕਰਨ ਲਈ ਤਿਆਰ ਆ ਸਰਕਾਰ ਤਿਆਰ ਆ ਪ੍ਰਸ਼ਾਸਨ ਤਿਆਰ ਆ ਅਸੀਂ ਖੁਦ ਤਿਆਰ ਆ ਸੀ ਘਰਾਂ ਚ ਨਹੀਂ ਬੜਾਂਗੇ ਅਸੀਂ ਹਰ ਲੜਾਈ ਲੜਾਂਗੇ ਸਾਡੇ ਆਪਣੇ ਬੱਚਿਆਂ ਦੀ ਗੱਲ ਆ ਸਾਡੀ ਆਪਣੀ ਹੋਣ ਦੀ ਗੱਲ ਆ ਮੈਂ ਤਾਂ ਵੈਸੇ ਵੀ ਬਹੁਤ ਪਹਿਲਾਂ ਹੀ ਇਵੈਂਟ ਕੀਤੇ ਆਪਾਂ ਸਾਰੇ ਲੋਕਲ ਭਰਾਈਆਂ ਤੁਸੀਂ ਵੱਡੇ ਛੋਟੇ ਮੇਰੇ ਭਰਾਓ ਆਪਾਂ ਇਕੱਠੇ ਰਹੇ ਹਾਂਗੇ ਸਾਰੇ ਆਪਾਂ ਨਸ਼ੇ ਦੇ ਮੁੱਦੇ ਤੇ ਬਹੁਤ ਕੰਮ ਕੀਤੇ ਆ ਤੁਸੀਂ ਰਲ ਕੇ ਕੀਤੇ ਆ ਤੁਹਾਡੇ ਸਪੋਰਟ ਨਾਲ ਕੀਤੇ ਆ ਤਾਈਓ ਮੈਨੂੰ ਇਹ ਟੈਗ ਮਿਲਿਆ ਤੇ ਤਾਈਓ ਸ਼ਾਇਦ ਮੈਂ ਮੰਨਦਾ ਜੀ ਤੁਸੀਂ ਮੈਨੂੰ ਚੰਗੇ ਕੰਮ ਨੂੰ ਤੁਸੀਂ ਅੱਗੇ ਵਧਾਇਆ ਤਾਂ ਅੱਜ ਮੈਂ ਇੱਥੇ ਬੈਠਾ ਇਸ ਕੁਰਸੀ ਤੇ ਬੈਠਾ ਇਸ ਜ਼ਿੰਮੇਵਾਰੀ ਤੇ ਬੈਠਾ ਐਸੇ ਉਮੀਦ ਨਾਲ ਅੱਗੇ ਵਧਦੇ ਹੋਏ ਤੁਹਾਡੇ ਤੋਂ ਉਮੀਦ ਕਰਦਾ ਕਿ ਮੈਂ ਔਰ ਮੇਰੀ ਟੀਮ ਤੇ ਔਰ ਸਾਡੀ ਪਾਰਟੀ ਔਰ ਸਾਡਾ ਜਿਹੜੀ ਸਾਡੀ ਸਰਕਾਰ ਆ ਮਨਛਾ ਇੱਕੋ ਹੀ ਆ ਕਿ ਆਪਾਂ ਇਹਨੂੰ ਖਤਮ ਕਰਨਾ ਜੜੋ ਪੁੱਟਣਾ ਤੁਹਾਡੇ ਸਾਥ ਦੀ ਲੋੜ ਆ ਤੁਹਾਡੇ ਸਾਥ ਬਿਨਾ ਸਾਰਾ ਕੁਝ ਪੋਸੀਬਲ ਆ ਅਗਰ ਤੁਹਾਡਾ ਸਾਥ ਨਹੀਂ ਤਾਂ ਕੁਝ ਵੀ ਪੋਸੀਬਲ ਨਹੀਂ ਤੁਹਾਡਾ ਨਹੀਂ ਇੱਥੇ ਪ੍ਰਸ਼ਾਸਨ ਵੀ ਇਨਵੋਲਵ ਹੋਊਗਾ ਇੱਥੇ ਅਸੀਂ ਵੀ ਹੋਵਾਂਗੇ ਇੱਥੇ ਆਮ ਲੋਕ ਵੀ ਹਰ ਉਹ ਪੰਚ ਹਰ ਉਹ ਸਰਪੰਚ ਇਨਵੋਲਵ ਆ ਜਿਹੜਾ ਅੱਜ ਲੀਡ ਕਰ ਰਿਹਾ ਤੇ ਮੈਂ ਵਧਾਈ ਦੇਣਾ ਤੁਹਾਡੇ ਮਾਧਿਮ ਰਹੀ ਉਹਨਾਂ ਸਰਪੰਚਾਂ ਪੰਚਾਂ ਐਮਸੀ ਸਹਿਬਾਨਾਂ ਨੂੰ ਜਿਹੜਿਆਂ ਨੇ ਮਤੇ ਪਾਤੇ ਕਿ ਅਸੀਂ ਯਾਰ ਨਸ਼ੇ ਵਾਲੇ ਦੀ ਜਮਾਨਤ ਨਹੀਂ ਕਰਾਵਾਂਗੇ ਅਸੀਂ ਉਹਦੇ ਨਾਲ ਨਹੀਂ ਖੜਾਂਗੇ ਉਹਦੀ ਮਦਦ ਨਹੀਂ ਕਰਾਂਗੇ ਉਹ ਲੋਕ ਵਧਾਈ ਦੇ ਪਾਤਰ ਨੇ ਸਭ ਨੂੰ ਆਉਣਾ ਪਊ ਸੋ ਮੈਂ ਅਖੀਰ ਦੇ ਵਿੱਚ ਤੁਹਾਡਾ ਧੰਨਵਾਦ ਕਰਦਾ ਹੋਇਆ ਤੁਹਾਡਾ ਸਾਥ ਮੰਗਦਾ ਹੋਇਆ ਇਸ ਮੁਹਿੰਮ ਨੂੰ ਆਪਾਂ ਸਿਰਫ ਇਹਨਾ ਸਮਝੀਏ ਕਿ ਇੱਕ ਪਾਰਟੀ ਦੀ ਮੁਹਿੰਮਾ ਜਾਂ ਇੱਕ ਸਰਕਾਰ ਦੀ ਮੁਹਿੰਮਾ ਮੈਂ ਸਾਰਿਆਂ ਨੂੰ ਨੌਜਵਾਨਾਂ ਨੂੰ ਇਸ ਜ਼ਿਲ੍ਹੇ ਦੇ ਬਜ਼ੁਰਗ ਮਤਾਮਾਂ ਭੈਣਾਂ ਨੂੰ ਤੁਹਾਡੇ ਮਾਧਿਅਮ ਰਹੀਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਕਿ ਤੁਸੀਂ ਆਓ ਸਾਥ ਦਿਓ ਅਸੀਂ ਤੁਹਾਡੇ ਲਈਆਂ ਸਾਡੀ ਨੀਅਤ ਚ ਕੋਈ ਖੋਟ ਨਹੀਂ ਅਸੀਂ ਚਟਾਨ ਵਾਂਗ ਲੜਾਈ ਲੜਾਂਗੇ ਜੇ ਆਪਾਂ ਲੜਾਈ ਲੜਨ ਲਈ ਘਰੋਂ ਨਿਕਲਾਂਗੇ ਤਾਂ ਮੇਰਾ ਦਿਲ ਕਹਿੰਦਾ ਆਪਾਂ ਹੌਲੀ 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 ਸੱਚ ਆ ਜਿਹੜਾ ਉਹ ਪਰੂਪੈ ਜੂ ਜਿਹੜਾ ਝੂਠਾ ਉਹ ਦਬ ਕੇ ਰਹੇ ਜੋ ਅੱਜ ਪੰਜਾਬ ਨੂੰ ਹਾਂ ਪੱਖੀ ਨਾਰੇ ਦੀ ਲੋੜ ਆ ਉਹ ਨਾਰਾ ਅਸੀਂ ਅੱਜ ਸ਼ੁਰੂ ਕਰ ਰਹੇ ਹਾਂ ਬਸ ਤੁਹਾਡੇ ਕਾਫਲੇ ਤੁਹਾਡੇ ਸਾਥ ਦੀ ਲੋੜ ਆ ਹੁਣ ਮੈਂ ਅਖੀਰ ਦੇ ਵਿੱਚ ਸਾਡੇ ਕੋਆਰਡੀਨੇਟਰ ਜ਼ਿਲ੍ਹਾ ਪ੍ਰਧਾਨ ਰਜਿੰਦਰ ਜੈਫਰੀ ਜੀ ਸਿਰਫ 2 ਮਿੰਟ ਤੁਹਾਡੇ ਨਾਲ ਲਾਉਣਗੇ ਕਿਉਂਕਿ ਇੰਟਰੋਡਿਊ ਕਰਾਉਣਗੇ ਸਾਡੇ ਨਵੇਂ ਕੋਆਰਡੀਨੇਟਰ ਪ੍ਰਧਾਨਾਂ ਨਾਲ ਧੰਨਵਾਦ